ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਦੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਭਾਈ ਸ਼੍ਰੀਮਾਨ ਸੰਤ ਬਾਬਾ ਅਮਰ ਸਿੰਘ ਜੀ ਭੈਰੋਂ ਮਾਜਰੇ ਵਾਲੇ, ਉਹਨਾਂ ਦੀ ਪਾਵਨ ਪਵਿੱਤਰ ਮਿੱਠੀ ਨਿੱਘੀ ਯਾਦ ਦੇ ਵਿੱਚ ਕ੍ਰਿਕਟ ਸਟੇਡੀਅਮ ਦੇ ਵਿੱਚ ਸ਼੍ਰੀ ਚਮਕੌਰ ਸਾਹਿਬ ਵਿਖੇ ਸੰਗਤ ਵੱਲੋਂ ਇੱਕ ਸ਼ਾਨਦਾਰ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਪਹਿਲਾ ਇਨਾਮ 11,111, ਦੂਸਰਾ ਇਨਾਮ 5111 ਤੇ ਹੋਰ ਕਾਫੀ ਇਨਾਮ, ਤੀਜਾ ਚੌਥਾ ਜਿਵੇਂ ਸਕੂਟਰ, ਹੋਰ ਅਨੇਕਾਂ ਇਨਾਮ ਦਿੱਤੇ ਜਾਣਗੇ। ਸੋ ਸਾਡੀ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਭਾਈ 25 ਅਗਸਤ ਨੂੰ ਖੇਡ ਸਟੇਡੀਅਮ ਸ਼੍ਰੀ ਚਮਕੌਰ ਸਾਹਿਬ ਵਿਖੇ ਇਸ ਰੌਣਕ ਨੂੰ ਵਧਾਓ ਤੇ ਇਸ ਖੇਡ ਦਾ ਆਨੰਦ ਮਾਣੋ।
ਟੀਮਾਂ ਜ਼ਿਲ੍ਹਿਆਂ ਦੀਆਂ ਜੀ।
ਸੇ ਜੇ ਟੀਮਾਂ ਇਹ ਡਿਸਟ੍ਰਿਕਟ ਲੈਵਲ ਤੇ ਹੋਣਗੀਆਂ, ਜ਼ਿਲ੍ਹੇ ਟੀਮਾਂ ਹੀ ਭਾਗ ਲੈਣਗੀਆਂ, ਜਿਨ੍ਹਾਂ ਦੀ ਐਂਟਰੀ ਫੀਸ 600 ਰੁਪਇਆ ਐਂਟਰੀ ਫੀਸ ਰੱਖੀ ਹੋਈ ਹੈ ਤੇ ਕਾਫੀ ਟੀਮਾਂ ਆ ਚੁੱਕੇ ਨੇ, ਐਂਟਰੀ ਹੋ ਚੁੱਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।